ਕੀ ਤੁਹਾਡਾ ਨਾਮ, ਕਿੱਥੇ ਰਹਿਣ ਵਾਲੇ?
ਨਾਮ ਭਾਈ ਰਣਦੀਪ ਸਿੰਘ, ਪਿੰਡ ਡੇਰੇ ਲਖਣਾ ਕਲਾਂ, ਜ਼ਿਲ੍ਹਾ ਕਪੂਰਥਲਾ ਜੀ।
ਇਹ ਕਿੱਦਾਂ ਘਟਨਾ ਕਿੱਦਾਂ ਹੋਈ?
ਘਟਨਾ ਭਾਜੀ, ਆਪਾਂ ਆਪਣੀ ਸਾਈਡ ਤੇ ਆ ਰਹੇ ਸੀ, ਰੋਂਗ ਸਾਈਡ ਆ ਕੇ ਟਰੱਕ ਵਾਲਾ ਓਵਰ ਸਪੀਡ ਸੀਗਾ, ਓਵਰਟੇਕ ਕੀਤਾ ਤੇ ਵਿੱਚ ਮਾਰਿਆ ਜੀ ਆ ਕੇ।
ਕਿੱਥੋਂ ਕਿੱਧਰ ਨੂੰ ਜਾ ਰਹੇ ਸੀ?
ਆਪਾਂ ਭਾਈ ਲੋਹੀਆਂ ਸਾਈਡ ਤੋਂ ਆਏ ਆ, ਬੁੱਟਣਾ ਜਾਣਾ ਵਾ ਜੀ।
ਕੀ ਸਿਕੰਦਰ ਲੈ?
ਹਾਂਜੀ ਹਾਂਜੀ।
ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ?
ਨੁਕਸਾਨ ਭਾਈ 6 ਪਲੱਸ।
ਕਿੰਨਾ ਕਿੰਨਾ ਪੁਰਾਣਾ ਟਰੈਕਟਰ, ਕਿਹੜਾ ਮਾਡਲ ਆ?
ਮਾਡਲ ਹੈਗਾ 5।
ਕਿਹੜਾ ਹੀ ਟਰੈਕਟਰ?
ਟਰੈਕਟਰ ਭਾਈ ਮਹਿੰਦਰਾ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਮੰਗ ਭਾਜੀ ਆਪਣਾ ਹਰਜਾਨਾ ਭਰ ਦੇਣਾ, ਆਪਣੀ ਚੀਜ਼ ਰਿਪੇਅਰ ਕਰਾ ਦੇਣਾ ਆਪਾਂ ਨੂੰ, ਹੋਰ ਕੋਈ ਨਹੀਂ।
ਜਾਵਾਂ, ਕਿੱਦਾਂ ਐਕਸੀਡੈਂਟ ਹੋਇਆ ਵਾ?
ਭਾਜੀ, ਮੇਰਾ ਨਾਂ ਹਰਜਿੰਦਰ ਸਿੰਘ ਆ।
ਕਿੱਥੋਂ ਕਹਿਣ ਨੂੰ ਜਾ ਰਹੇ ਸੀ?
ਅਸੀਂ ਅੰਮ੍ਰਿਤਸਰੋਂ ਆਏ ਹਾਂ।
ਕਿੱਧਰ ਨੂੰ ਜਾ ਰਹੇ ਸੀ?
ਅਸੀਂ ਨਕੋਦਰ ਮੈਲਪੁਰ ਨੂੰ ਜਾਣਾ ਹੈ।
ਮੈਲਬੌਰਨ। ਕਿਵੇਂ ਐਕਸੀਡੈਂਟ ਹੋਇਆ ਜਿਹੜਾ?
ਬ੍ਰੇਕ ਫੇਲ ਹੋ ਗਈ।
ਬ੍ਰੇਕ ਫੇਲ ਹੋ ਗਈ?
ਹਾਂਜੀ।
ਕਿੰਨੇ ਵਜੇ ਐਕਸੀਡੈਂਟ ਹੋਇਆ?
ਆ ਹੁਣੀ ਹੋਇਆ ਥੋੜ੍ਹਾ ਚਿਰ।
ਬਚਾਅ ਵਾ ਤਾਂ ਸੱਟ ਫੇਟ?
ਬਚਾਇਆ ਸਰ।
ਬਸ।
ਹਾਂਜੀ, ਮੈਂ ਸਤਨਾਮ ਸਿੰਘ ਰਾਮੇ। ਹੁਣੇ ਹੁਣੇ ਇੱਕ ਟਰੱਕ ਦਾ ਤੇ ਟਰੈਕਟਰ ਦਾ ਐਕਸੀਡੈਂਟ ਹੋਇਆ ਜੀ, ਤੇ ਟਰੱਕ ਦੀ ਬ੍ਰੇਕ ਫੇਲ ਹੋਣ ਕਾਰਨ ਐਕਸੀਡੈਂਟ ਬਹੁਤ ਭਿਆਨਕ ਹੋਇਆ, ਲੇਕਿਨ ਇਹ ਪਰਮਾਤਮਾ ਦੀ ਕਿਰਪਾ ਹੋਈ ਕਿ ਜਾਨੀ ਨੁਕਸਾਨ ਨਹੀਂ ਹੋਇਆ।
ਕੀ ਕਾਰਨ ਹੈ ਐਕਸੀਡੈਂਟ ਹੋਣ ਦਾ?
ਕਾਰਨ ਟਰੱਕ ਦੀ ਬ੍ਰੇਕ ਫੇਲ ਹੋਣ ਕਾਰਨ ਹੋਇਆ। ਆਹ ਕੋਈ 10 ਕੁ ਮਿੰਟ ਪਹਿਲੇ ਟਰੈਕਟਰ ਦਾ ਤਾਂ ਲੋਸਟ ਹੋ ਗਿਆ ਜੀ, ਬਿਲਕੁਲ ਹੀ ਲੋਸਟ ਹੋ ਗਿਆ।
ਕੀ ਤੁਹਾਡਾ ਨਾਮ ਆ, ਕਿੱਥੇ ਰਹਿਣ ਵਾਲੇ?
ਅਸੀਂ ਇਹ ਗੋਂਦਾ ਸਾਹਿਬ ਦਾ ਪਿੰਡ ਆਪਣਾ ਤੇ ਅੱਜ ਤੇ ਬੇਬੇ ਨਾਨਕੀ ਸੇਵਾ ਕਰਦੇ ਹਾਂ।
ਇਹ ਕਿੱਦਾਂ ਐਕਸੀਡੈਂਟ ਕਿੱਦਾਂ?
ਇਹ ਅਸੀਂ ਉੱਥੇ ਆਪਣੀ ਬਾਹਰੋਂ ਗੱਡੀ ਆਉਂਦੇ ਸੀ ਗ੍ਰਹਿ ਵਾਲੀ, ਅਸੀਂ ਉਹਨੂੰ ਵੇਖਣ ਡਏ ਹਾਂ ਤੇ ਉਹ ਆਉਂਦਿਆਂ ਸਾਰੇ ਸਿੱਧੀ ਸਿੱਧੀ ਗੱਡੀ ਆਈ ਹੈ ਤੇ ਸਿੱਧੀ ਵਿੱਚ ਵੱਜ ਗਈ ਹੈ ਤੇ ਮੁੰਡੇ ਨੇ ਦਬਦਾ ਛਾਲ ਮਾਰਤੀ ਹੈ।
ਟਰੈਕਟਰ?
ਆਹੋ, ਤੇ ਟਰੱਕ ਜਿਹੜਾ ਹੈ, ਟਰੱਕ ਦੀ ਬ੍ਰੇਕ ਫੇਲ ਹੋ ਗਈ ਹੈ। ਨਾ ਫੇਲ ਹੁੰਦੀ ਫੇਰ ਭਾਵੇਂ ਬਚਾਅ ਹੋ ਜਾਂਦਾ।
ਇਹ ਸੱਟ ਫੇਟ ਤੋਂ ਬਚਾਈ ਹੈ?
ਹਾਂ, ਸੱਟ ਫੇਟ ਤੋਂ ਬਚਾਅ ਜੀ। ਹਾਂਜੀ।
ਮੌਕੇ ਤੇ ਪੁਲਿਸ ਪਹੁੰਚੀ ਹੈ?
ਹਾਂ, ਪਹੁੰਚੀ ਹੈ।
ਸਾਧਨ ਪਰੇ ਕਰਾਤੇ?
ਹਾਂ, ਸਾਧਨ ਪਰੇ ਕਰਾਤਾ ਜੀ, ਉਹ ਟਰੱਕ ਸਾਈਡ ਤੇ ਲਾਤਾ ਜੀ, ਟਰਾਲੀ ਅੱਗੇ ਖੜੀ ਹੈ। ਹਾਂਜੀ ਹਾਂਜੀ।